ਸਸ਼ੀ ਗਾਲ ਜੀ ਜਿਵੇਂ ਤੁਸੀਂ ਸਾਰੇ ਦੇਖੇ ਹੋਣੇ ਸ਼ਨੀਵਾਰ ਨੂੰ ਅਗਸਟ 11th ਇੱਕ ਮਰਡਰ ਕੇਸ ਰਿਪੋਰਟ ਹੋਇਆ ਸੀਗਾ ਸਮਰਾਲਾ ਪੁਲਿਸ ਸਟੇਸ਼ਨ ਦੇ ਲਿਮਿਟ ਦੇ ਵਿੱਚ ਲੁਧਿਆਣਾ ਔਰ ਚੰਡੀਗੜ੍ਹ ਜੋ ਹਾਈਵੇ ਹੈਗੇ ਉਹਦੇ ਵਿੱਚ ਇੱਕ ਵਿਕਟਿਮ ਰਵੀ ਕੁਮਾਰ ਇੱਕ ਟੈਕਸੀ ਡਰਾਈਵਰ ਸੀਗਾ ਉਹਨਾਂ ਦੀ ਉਥੇ ਬੋਡੀ ਮਿਲੀ ਸੀ ਤੋਂ ਉਹਦੇ ਇਨਵੈਸਟੀਗੇਸ਼ਨ ਕਰਦੇ ਹੋਏ ਉਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਕੋਈ ਉਹਦੇ ਵਿੱਚ ਜੋ ਮੇਨ ਮੁਰਜਮ ਸੀਗਾ ਜੋ ਅਕਿਊਜ਼ਡ ਸਤਪਾਲ ਨਾਮ ਦਾ ਇੱਕ ਵਿਅਕਤੀ ਦੋ ਵਿਅਕਤੀ ਦਾ ਗ੍ਰਿਫਤਾਰੀ ਹੋਈ ਹੈਗੀ ਔਰ ਇਸ ਕ੍ਰਾਈਮ ਨੂੰ ਕਮਿਟ ਕਰ ਕਰਨ ਲਈ ਜੋ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀਗਾ ਉਹ ਵੈਪਨ ਦਾ ਵੀ ਜੋ ਅੱਜ ਦਾ ਰਿਕਵਰੀ ਹੋਈ ਹੈ ਤੋਂ ਫਿਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਇਨਫੋਰਮ ਕਰਨਾ ਚਾਹੁੰਦੇ ਸੀ ਕਿ ਜੋ ਮਰਡਰ ਹੋਇਆ ਸੀਗਾ ਹਾਈਵੇ ਦੇ ਉੱਥੇ ਤੋਂ ਉਹਨਾਂ ਨੂੰ ਖੰਨਾ ਪੁਲਿਸ ਨੇ ਉਹਨਾਂ ਦੀ ਟੀਮ ਵਕ ਵਕ ਡਿਫਰੈਂਟ ਆਪਣੀ ਪੁਲਿਸ ਡਿਸਟ੍ਰਿਕਟਸ ਦੇ ਨਾਲ ਮਿਲ ਕੇ 24 ਘੰਟੇ ਦੇ ਅੰਦਰ ਟ੍ਰੇਸ ਕੀਤਾ ਅਤੇ 32 ਘੰਟੇ ਦੇ ਅੰਦਰ-ਅੰਦਰ ਉਹਨਾਂ ਦੀ ਮੁਜ਼ਲਮ ਦਾ ਅਰੈਸਟ ਵੀ ਕੀਤੀ ਹੈਗੀ ਹੈ ਇਹਦੇ ਵਿੱਚ ਮੈਂ ਸਪੈਸ਼ਲ ਮੈਂਸ਼ਨ ਕਰਨਾ ਚਾਹਾਂਗੀ ਕਿ ਆਪਣੇ ਸੀਪੀ ਲੁਧਿਆਣਾ ਸ਼੍ਰੀ ਕੁਲਦੀਪ ਚਾਹਲ ਜੀ ਨਾਲ ਐਸਐਸਪੀ ਚੰਡੀਗੜ੍ਹ ਕਮਲਦੀਪ ਕੌਰ ਜੀ ਅਤੇ ਮੁਜ਼ਫਰਨਗਰ ਪੁਲਿਸ ਯੂਪੀ ਦਾ ਉਹਨਾਂ ਦੇ ਮਦਦ ਨਾਲ ਉਹਨਾਂ ਦੇ ਇੱਕ ਜੁਆਇੰਟ ਆਪਰੇਸ਼ਨ ਦੇ ਨਾਲ ਇਹ ਵਾਲਾ ਜੋ ਸੈਂਸੇਸ਼ਨਲ ਕ੍ਰਾਈਮ ਸੀਗਾ ਉਹਨਾਂ ਨੂੰ ਅਸੀਂ ਰਿਕਾਰਡ ਟਾਈਮ ਦੇ ਵਿੱਚ ਜੋ ਹੱਲ ਕਰਨ ਪਾਏ ਜੀ ਮੈਮ ਮੋਟਿਵ ਕੀ ਰੀਅਰਸ ਦੇ ਪਿੱਛੇ ਬਾਟਰ ਦੇ ਪਿੱਛੇ ਅ ਜੀ ਇਹਦੇ ਵਿੱਚ ਜੋ ਪ੍ਰੀਲੀਮਿਨਰੀ ਹਾਲੇ ਤੱਕ ਦੀ ਜੋ ਸਾਡੀ ਪੁਛਗ੍ਰਿਫ ਹੋਈ ਹੈਗੀ ਉਹਦੇ ਵਿੱਚ ਇਹਦਾ ਅਨਜੀ ਰੰਜਿਸ਼ ਜੋ ਹੈਗਾ ਉਹ ਸਾਹਮਣੇ ਆਈ ਹੈ ਦੋਵੇਂ ਜੋ ਵਿਕਟਿਮ ਰਵੀ ਕੁਮਾਰ ਔਰ ਜੋ ਮੁਜਰਿਮ ਸਤਪਾਲ ਇਹ ਦੋਵੇਂ ਰਾਮਦਰਬਾਰ ਏਰੀਆ ਦੇ ਰਹਿਣ ਵਾਲੇ ਹੈਗੇ ਆ ਔਰ ਜੋ ਰਵੀ ਕੁਮਾਰ ਦੀ ਵਾਈਫ ਪਿੰਕੀ ਜੋ ਹੈਗੀ ਆ ਉਹ ਉਹਨਾਂ ਦੀ ਫੈਮਿਲੀ ਜੋ ਹੈ ਉਹ ਸਤਪਾਲ ਨੂੰ ਜਾਣਦੀ ਸੀਗੀ ਪਹਿਲੇ ਉਹ ਆਪਸ ਵਿੱਚ ਸਾਰੇ ਸਾਰੇ ਇੱਕ ਦੂਜੇ ਨੂੰ ਜਾਣਦੇ ਸੀਗੇ ਲੇਕਿਨ ਐਗਜ਼ੈਕਟ ਕਾਰਨ ਕੀ ਹੈਗੇ ਕਿਉਂ ਇਹਨਾਂ ਦੇ ਆਪਸ ਵਿੱਚ ਇਸ ਤਰੀਕੇ ਦੇ ਨਾਲ ਗੁੱਸਾ ਸੀਗਾ ਉਹ ਹਲੇ ਅੱਗੇ ਦੀ ਆਪਣੀ ਪੁਛਗਿਛ ਤੇ ਆਣ ਆਲੀ ਹੈਗੀਆ ਲੇਕਿਨ ਇਹਦੇ ਵਿੱਚੋਂ ਮੈਂ ਇੱਕ ਗੱਲ ਬਹੁਤ ਕਲੀਅਰ ਕਰਨਾ ਚਾਹਾਂਗੀ ਇਹ ਇਹਦੇ ਵਿੱਚ ਕੋਈ ਲੁੱਟ ਦਾ ਗੱਲ ਨਹੀਂ ਸੀਗਾ ਇੰਨੇ ਆਪ ਬੁੱਕ ਕਰਕੇ ਲੁਧਿਆਣੇ ਤੱਕ ਆਏ ਸੀਗੇ ਰਾਤੀ ਔਰ ਲੁਧਿਆਣੇ ਤੋਂ ਜਦੋਂ ਵਾਪਸ ਜਾ ਰਹੇ ਸੀਗੇ ਉੱਥੇ ਇਹਨਾਂ ਦੀ ਆਪਸ ਵਿੱਚ ਝਗੜਾ ਹੋ ਗਿਆ ਔਰ ਇਨ ਇਟ ਟੈਕਸੀ ਰੋਕੀ ਸੀਗੀ ਜੋ ਸਮਰਾਲੇ ਰੋਡ ਦੇ ਵਿੱਚ ਆਪਣੇ ਮਤਲਬ ਰਲੀਫ ਕਰਨ ਨੂੰ ਆਪਣੇ ਆਪ ਨੂੰ ਤੇ ਉੱਥੇ ਇਹਨਾਂ ਦੇ ਆਪਸ ਵਿੱਚ ਜੋ ਝਗੜਾ ਹੋ ਗਿਆ ਔਰ ਝਗੜਾ ਇਨਾ ਇਨਾ ਵਧ ਗਿਆ ਕਿ ਇਨ ਸਤਪਾਲ ਨੇ ਉਹਦੇ ਤੇ ਗੋਲੀ ਚਲਾਈ ਇੱਕ ਗੋਲੀ ਜੋ ਹੈਗਾ ਲੱਗੀ ਹੈਗੀ ਆ ਉਹ ਉਹਨਾਂ ਦੇ ਸੱਜੇ ਬਾਹ ਤੇ ਲੱਗੀ ਹੈ ਔਰ ਬਾਅਦ ਤੋਂ ਫਿਰ ਪਾਸ थ्रू ਹੋ ਕੇ ਉਹਦੇ ਚੈਸਟ ਦੇ ਵਿੱਚ ਲੌਂਚ ਹੋਇਆ ਉਹਦੇ ਕਾਰਨ ਉਹਨਾਂ ਦੀ ਡੈਥ ਹੋਈ ਹੈ ਜੀ ਮੈਮ ਜਿਹੜੀ ਇਹ ਜਿਹੜੇ ਸਾਡੇ ਚ ਟਾਈਪ ਆ ਕੋਈ ਪ੍ਰਾਪਰਟੀ ਦੀ ਹੈ ਜੋ ਪੈਸੇ ਦੀ ਹੈ ਵੀ ਲੇਡੀਜ਼ ਨਾਲ ਫ੍ਰੈਂਡਸ਼ਿਪ ਜੀ ਕਿਸ ਤਰ੍ਹਾਂ ਦੀ ਰੰਜਿਸ਼ ਆ ਇਹ ਪ੍ਰਾਪਰਟੀ ਦਾ ਨਹੀਂ ਹੈਗੀ لیکن ਇਹਨਾਂ ਦੀ ਆਪਸ ਵਿੱਚ ਹਾਲੇ ਤੱਕ ਮੈਂ ਤੁਹਾਨੂੰ ਜਿਵੇਂ ਕਹਿ ਰਹੀ ਹਾਂ ਜੀ ਐਗਜੈਕਟ ਕਲੀਅਰ ਹੋਣੀ ਬਾਕੀ ਹੈਗੀ ਲੇਕਿਨ ਜਹਾਂ ਤੱਕ ਹਮੇ ਜੋ ਪਤਾ ਚੱਲੀ ਹੈ ਕਿ ਉਹ ਲੇਡੀਜ਼ ਨੂੰ ਲੈ ਕੇ ਹੈਗਾ ਬਟ ਇਹਦੇ ਵਿੱਚ ਜੋ ਰਵੀ ਕੁਮਾਰ ਦੀ ਵਾਈਫ ਸੀ ਉਹਨਾਂ ਦੀ ਕੋਈ ਰੋਲ ਨਹੀਂ ਆਈ ਹੈ ਸਾਹਮਣੇ ਸਾਹਮਣੇ ਜੋ ਸਤਪਾਲ ਔਰ ਉਹਨਾਂ ਦੀ ਫੈਮਿਲੀ ਨੂੰ ਲੈ ਕੇ ਆਪਸ ਵਿੱਚ ਜੋ ਦਿੱਕਤ ਸੀਗਾ ਇਹਨਾਂ ਦੀ ਇਹ ਪੁਰਾਣੀ ਕ੍ਰਿਮੀਨਲ ਬੈਕਗਰਾਉਂਡ ਹੈ ਕਿ ਜੀ ਆਲਰੇਡੀ ਇਹਦੇ ਉੱਤੇ ਇੱਕ ਮਰਡਰ ਦਾ ਕੇਸ ਦਰਜ ਹੈਗਾ ਨੜੇ ਇਹਨਾਂ ਦੇ ਇੱਕ ਇੱਕ ਮਹੀਨਾ ਪਹਿਲਾਂ ਹੀ ਇਹਨਾਂ ਨੇ ਇੱਕ ਆਲਟੋ ਗੱਡੀ ਉੱਥੇ ਚੋਰੀ ਕੀਤਾ ਸੀਗਾ ਔਰ ਇੱਕ ਬਾਈਕ ਚੋਰੀ ਦਾ ਵੀ ਇਹਦੇ ਉੱਤੇ ਪਰਚਾ ਹੈਗਾ ਜੀ ਗੱਡੀ ਕਿੱਥੋਂ ਬਰਾਮਦ ਕੀਤੀ ਗੱਡੀ ਜੋ ਹੈਗਾ ਜੀ ਇਹ ਡੇਰਾਬਸੀ ਤੋਂ ਡੇਰਾਬਸੀ ਤੋਂ ਬਰਾਮਦ ਹੋਈ ਹੈ ਡੇਰਾਬਸੀ ਮੋਹਾਲੀ ਜ਼ਿਲ੍ਹੇ ਤੋਂ ਇਹਨੇ ਇੱਥੋਂ ਦੀ ਲeke ਗਿਆ ਗੱਡੀ ਅੱਗੇ ਵਕ ਵਕ ਜਿਵੇਂ ਮੋਹਾਲੀ ਜ਼ਿਲ੍ਹੇ ਤੋਂ ਅੱਗੇ ਜਾ ਕੇ ਪਿੰਜੌਰ ਵੀ ਸਪੋਟ ਹੋਇਆ ਪਿੰਜੌਰ ਤੋਂ ਬਾਅਦ ਫਾਈਨਲੀ ਇਹਨੇ ਫਿਰ ਵਾਪਸ ਲੈ ਕੇ ਆਇਆ ਡੇਰਾਬਸੀ ਡੇਰਾਬਸੀ ਰੱਖਤਾ ਦੇਰਵਸੀ ਪਾਰ ਕਰਕੇ ਫਿਰ ਅੱਗੇ ਇਹ ਆਪਣੇ ਅੱਗੇ ਚੱਲ ਗਿਆ ਜੀ ਮੁਜ਼ਫਰਨਗੱਲ I ਮੈਨ ਇ ਮੀਨ ਵਰਮਟ ਕਿਸੇ ਹੋਰ ਦੀ ਵੀ ਨਜ਼ਰ ਆਈ ਇਸ ਵਿੱਚ ਕੋਈ ਪੱਲਾ ਤਾਂ ਇਸਨੇ ਕਿਦ ਕਰ ਚਾਹੇ ਨਹੀਂ ਜੀ ਇਟ ਇਜ਼ ਜਸਟ ਵਨ ਸ਼ਾਟ ਇੱਕ ਗੋਲੀ ਲੱਗੀ ਹੈਗੀ ਆ ਤਾਂ ਇਹਨਾਂ ਕੋਲ ਇਹ ਨਜਾਇਜ਼ ਅਸਲਾ ਸੀਗਾ ਕਿਉਂਕਿ ਇਹਦਾ ਆਲਰੇਡੀ ਕ੍ਰਿਮੀਨਲ ਬੈਕਗ੍ਰਾਉਂਡ ਸੀਗਾ ਤਾਂ ਉਹਦੇ ਕਰਕੇ ਆਪਾਂ ਇਹਦੇ ਵਿੱਚ ਕਿਸੇ ਦਾ ਇਨਵੋਲਵਮੈਂਟ ਨਹੀਂ ਹੈਗੀ ਆ ਕਿਉਂਕਿ ਟਰੈਵਲ ਕਰ ਰਹੀ ਸੀਗੇ ਉਹ ਲੁਧਿਆਣਾ ਚੰਡੀਗੜ੍ਹ ਤੋਂ ਲੁਧਿਆਣਾ ਲੁਧਿਆਣਾ ਤੋਂ ਫਿਰ ਵਾਪਸ ਪੂਰੇ ਇੰਟਾਇਰ ਜਰਨੀ ਦੇ ਵਿੱਚ ਬਸ ਇਹੀ ਸੀਗੇ ਨਾ ਜੋ ਉਹ ਘਰ ਦੇ ਵਿੱਚ ਕੋਈ ਕਿਸੇ ਦਾ ਇਨਵੋਲਵਮੈਂਟ ਨਹੀਂ ਸੀ ਸਿਆਣ ਨੇ ਪਹਿਲਾਂ ਵੀ 23 ਸਾਲ ਗੇਂਜ ਕਰਦੇ ਨੂੰ ਕੈਂਡ ਸ਼ੇਅਰ ਕਰਦੇ ਕਿਸ ਕੇਸ ਦੇ ਵਿੱਚ ਕਿੰਨੇ ਇਹਦੇ ਵਿੱਚ ਜੇ ਕੋਈ ਮਰਡਰ ਕੇਸ ਤਾਂ ਹੈਗਾ ਬਟ ਐਗਜ਼ੈਕਟਲੀ ਉਹ ਕਿੱਥੇ ਦਰਜ ਨਹੀਂ ਇਹ ਸਾਨੂੰ ਪਤਾ ਚੱਲੇ ਕਿ ਇਸੀ ਸਾਲ ਫਰਵਰੀ ਦੇ ਵਿੱਚ ਜੋ ਹੈਗਾ ਉਹ ਮਿਰਠ ਜੇਲ ਤੋਂ ਬਾਹਰ ਆਇਆ ਸੀਗਾ ਇਹ ਪਿੱਛੋਂ ਜੇ ਹੈਗੇ ਆ ਇਹ ਮੁਜ਼ਫਰਨਗਰ ਦੇ ਉਹਨਾਂ ਦੀ ਆਪਸ ਚ ਉਹ ਰਿਲੇਸ਼ਨ ਹੈਗੀ ਉਹ ਜੋ ਮਾਈਗ੍ਰੇਟਡ ਸੀਗੇ ਇਹਨਾਂ ਨੇ ਇਥੇ ਚੰਡੀਗੜ੍ਹ ਮਾਈਗ੍ਰੇਟ ਕੀਤਾ ਸੀਗਾ ਇਹਨਾਂ ਦੀ ਮਿਰਠ ਦੇ ਵਿੱਚ ਵੀ ਹੈਗੀ ਹੈ ਰਿਸ਼ਤੇਦਾਰੀਆ ਔਰ ਮੁਜ਼ਫਰਨਗਰ ਦੇ ਵਿੱਚ ਵੀ ਰਿਸ਼ਤੇਦਾਰੀਆ ਹੈ ਜੀ ਹਾਂਜੀ ਜੀ ਅਕਚੁਅਲੀ ਅਜਦੇ ਕਿਉਂਕਿ ਵੈਪਨ ਜੋ ਰਿਕਵਰੀ ਸੀਗਾ ਅरेस्ट ਤੋਂ ਮੁਜ਼ਫਰਨਗਰ ਦੇ ਵਿੱਚ ਹੋਇਆ ਸੀਗਾ ਇੰਨੇ ਜੋ ਗੱਡੀ ਸੀ ਉਹ ਡੇਰਾਬਸੀ ਲਾਇਆ ਸੀ ਇਹਨੇ ਉਹ ਮੋਸਟ ਇੰਪੋਰਟੈਂਟ ਸੀਗਾ ਆਪਾਂ ਨੂੰ ਜੋ ਵੈਪਨ ਹੈਗੇ ਆ ਯੂ ਜੋ ਕਰਾਇਮ ਦੇ ਵਿੱਚ ਯੂਜ਼ ਹੋਇਆ ਸੀ ਉਹਨੂੰ ਰਿਕਵਰ ਕਰਨਾ ਸੀਗਾ ਜੋ ਆਪਣੇ ਏਵਿਡੈਂਸ ਅਕਤਿਹ ਤਹਿਤ ਜੋ ਆਪਣੇ ਇਹਦੇ ਰਿਕਵਰ ਕਰ ਰਹੇ ਸੀਗੇ ਉੱਥੇ ਵੀ ਇਹਨਾਂ ਨੇ ਦੁਬਾਰਾ ਕੋਸ਼ਿਸ਼ ਕੀਤਾ ਕਿ ਪੁਲਿਸ ਦੇ ਕਸਟਡੀ ਤੋਂ ਕਿਸੇ ਵੀ ਕਰਕੇ ਆਪਣਾ ਨਿਕਲ ਜਾਏ ਤੋ ਫਿਰ ਇਹ ਵੈਪਨ ਖੰਨੇ ਤੋਂ ਹੀ ਬਰਾਮਦ ਹੋਈ ਹੈ ਸਮਰਾੜੀ ਏਰੀਆ ਤੋਂ ਬਰਾਮਦ ਹੋਈ ਹੈ ਜਦੋਂ ਇਹ ਪਜ ਰਿਆ ਸੀਗਾ ਪਾਰਟੀ ਆਪਣੇ ਨਾਲ ਹੀ ਸੀ ਤੋ ਫਿਰ ਉਹਦਾ ਉੱਥੇ ਡਿੱਗ ਪਿਆ ਜੀ ਇਹ ਰੋਡ ਸਾਈਡ ਤੇ ਫਿਰ ਉਹਦੇ ਵਿੱਚ ਇਹਨਾਂ ਦੀ ਹੱਥ ਵੀ ਜੋ ਹੈਗਾ ਉਹ ਫ੍ਰੈਕਚਰ ਹੋਈ ਹੋਈ ਹੈ ਇਹਦੇ ਵਿੱਚ ਤੋ ਜਿਹੜੇ ਆਈ ਥਿੰਕ ਇਲਾਜ ਹੋ ਗਿਆ ਜੀ ਉਹਨੇ ਮੈਡੀਕਲ ਵੀ ਹੋ ਗਿਆ ਹੈਗਾ ਅੱਜ ਅਸੀਂ ਮੰਨ ਨਹੀਂ ਹੋਗਾ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਾ ਕੇ ਅੱਗੇ ਦੀ ਰਿਮਾਂਡ ਲੈ ਲਵਾਂਗੇ ਜੀ ਥੈਂਕ ਯੂ